ਪਿੰਕੀ ਦਾ ਭਰਾ ਗੇਟ ਖੋਲ੍ਹਦਾ ਹੈ ਤੇ ਉਹ ਦੇਖਦਾ ਹੈ ਕਿ ਕੌਣ ਆਇਆ ਹੈ। ਉੱਧਰ ਵਿੱਕੀ ਅਤੇ ਉਸਦੀ ਮੰਮੀ, ਜੋ ਪਿੰਕੀ ਦੀ ਭੂਆ ਹੈ, ਆਪਣੇ ਪੇਕੇ ਘਰ ਆਉਂਦੀ ਹੈ। ਉਹਨਾਂ ਨੂੰ ਵੇਖ ਕੇ ਪਿੰਕੀ ਦੀ ਮੰਮੀ ਇੱਕ ਵਾਰ ਤਾਂ ਹੈਰਾਨ ਹੋ ਜਾਂਦੀ ਹੈ, ਪਰ ਉਤਲੇ ਜਿਹੇ ਮਨ ਨਾਲ ਉਹਨਾਂ ਨੂੰ ਬੁਲਾ ਲੈਂਦੀ ਹੈ। ਦੋ ਮਿੰਟ ਉਹਨਾਂ ਦੇ ਕੋਲ ਬੈਠਦੀ ਹੈ ਤਾਂ ਫਿਰ ਕਹਿੰਦੀ ਹੈ, ਚਲੋ ਤੁਸੀਂ ਬੈਠੋ ਤੇ ਮੈਂ ਤੁਹਾਡੇ ਲਈ ਚਾਹ ਪਾਣੀ ਬਣਾ ਕੇ ਲਿਆਉਣੀ ਹੈ। ਉਹ ਕਹਿੰਦੀ ਹੈ, ਠੀਕ ਹੈ ਭਾਬੀ, ਬਣਾ ਲਿਆ। ਫਿਰ ਗੌਰਵ ਵਿੱਕੀ ਨੂੰ ਲੈ ਕੇ ਚਲਿਆ ਜਾਂਦਾ ਹੈ, ਕਹਿੰਦਾ ਕਿ ਮੈਂ ਤਾਂ ਖੇਤ ਜਾਣਾ ਹੈ। ਤਾਂ ਵਿੱਕੀ ਕਹਿੰਦਾ ਹੈ, ਚੱਲ ਮੈਂ ਵੀ ਤੇਰੇ ਨਾਲ ਹੀ ਚੱਲਦਾ ਹਾਂ, ਮੈਂ ਇੱਥੇ ਬੈਠ ਕੇ ਕੀ ਕਰਨਾ ਹਾਂ। ਉੱਧਰ ਪਿੰਕੀ ਸਫਾਈ ਕਰ ਰਹੀ ਹੁੰਦੀ ਹੈ ਆਪਣੇ ਘਰ ਵਿੱਚ ਤਾਂ ਉਸਦਾ ਫੋਨ ਦੀ ਰਿੰਗ ਵੱਜਦੀ ਹੈ। ਉਹ ਜਦੋਂ ਰਿੰਗ ਵੱਜਦੀ ਹੈ ਤਾਂ ਫੋਨ ਦੇ ਕੋਲੇ ਜਾਂਦੀ ਹੈ। ਉਹ ਹਾਲੇ ਤੱਕ ਕੋਲੇ ਪਹੁੰਚੀ ਹੀ ਹੁੰਦੀ ਹੈ ਕਿ ਉੱਧਰੋਂ ਹੀ ਕੰਵਲ ਆ ਜਾਂਦਾ ਹੈ। ਕੰਵਲ ਹਜੇ ਤੱਕ ਨੀਚੇ ਹੀ ਹੁੰਦਾ ਹੈ, ਆਪਣੇ ਸ਼ੂਜ਼ ਵਗੈਰਾ ਉਤਾਰ ਰਿਹਾ ਹੁੰਦਾ ਹੈ ਤਾਂ ਉਹ ਫੋਨ ਦੇ ਕੋਲ ਪਹੁੰਚਦੀ ਹੈ। ਜਦੋਂ ਉਹ ਇੱਕਦਮ ਉੱਪਰ ਆ ਕੇ ਆਵਾਜ਼ ਮਾਰਦਾ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ ਅਤੇ ਡਰ ਦੇ ਮਾਰੇ ਫੋਨ ਉੱਥੇ ਹੀ ਰੱਖ ਦਿੰਦੀ ਹੈ, ਕਿਉਂਕਿ ਉਸ ਨੂੰ ਤਾਂ ਪਤਾ ਸੀ ਫੋਨ ਕਿਸ ਦਾ ਹੈ। ਕੰਵਲ ਦਾ ਫੋਨ ਡਾਊਨ ਹੁੰਦਾ ਹੈ ਤਾਂ ਉਹ ਕਹਿੰਦਾ ਹੈ, ਮੈਂ ਆਪਣਾ ਫੋਨ ਚਾਰਜ ਲਗਾ ਲੈਂਦਾ ਹਾਂ। ਤਾਂ ਉੱਠ ਕੇ ਆਪਣਾ ਫੋਨ ਚਾਰਜ ਲਗਾ ਦਿੰਦਾ ਹੈ ਅਤੇ ਪਿੰਕੀ ਦਾ ਫੋਨ ਆਪਣੇ ਹੱਥ ਵਿੱਚ ਲੈ ਲੈਂਦਾ ਹੈ ਤਾਂ ਦੇਖਦਾ ਹੈ ਕਿ ਪਿੰਕੀ ਨੇ ਤਾਂ ਆਪਣੇ ਫੋਨ ਦਾ ਪਾਸਵਰਡ ਹੀ ਚੇਂਜ ਕਰ ਦਿੱਤਾ ਹੁੰਦਾ ਹੈ ਤਾਂ ਉਸ ਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਪਾਸਵਰਡ ਚੇਂਜ ਕਰ ਕਰਕੇ ਦੇਖਦਾ ਹੈ ਪਰ ਖੁੱਲ੍ਹਦਾ ਨਹੀਂ। ਫਿਰ ਉਹ ਪਿੰਕੀ ਆ ਜਾਂਦੀ ਹੈ ਤਾਂ ਉਸ ਤੋਂ ਫੋਨ ਖੋਹ ਲੈਂਦੀ ਹੈ, ਕਹਿੰਦੀ ਹੈ, ਤੁਹਾਨੂੰ ਕਿਸ ਨੇ ਕਿਹਾ ਮੇਰਾ ਫੋਨ ਲਓ? ਤਾਂ ਉਹ ਕਹਿੰਦਾ, ਤੂੰ ਪਾਸਵਰਡ ਕਿਉਂ ਚੇਂਜ ਕੀਤਾ? ਉਹ ਕਹਿੰਦੀ, ਮੇਰੀ ਮਰਜ਼ੀ, ਮੈਂ ਕਦੇ ਤੁਹਾਡਾ ਫੋਨ ਨਹੀਂ ਚੱਕਿਆ ਅਤੇ ਤੁਸੀਂ ਮੇਰਾ ਨਹੀਂ ਚੱਕਣਾ। ਤਾਂ ਕੰਵਲ ਕਹਿੰਦਾ ਹੈ ਕਿ ਆਪਣੇ ਵਿੱਚ ਕਿਸੇ ਵੀ ਗੱਲ ਦੀ ਲੁਕੋ ਨਹੀਂ ਹੋਣੀ ਚਾਹੀਦੀ, ਮੈਨੂੰ ਤੇਰਾ ਪਾਸਵਰਡ ਅਤੇ ਤੈਨੂੰ ਮੇਰਾ ਪਤਾ ਹੋਣਾ ਚਾਹੀਦਾ ਹੈ। ਉਹ ਕਹਿੰਦੀ ਹੈ ਕਿ ਨਾ ਹੀ ਮੈਂ ਤੁਹਾਨੂੰ ਦੱਸਣਾ ਹੈ ਆਪਣਾ ਪਾਸਵਰਡ ਅਤੇ ਤੁਸੀਂ ਮੇਰੇ ਨਾਲ ਲੜਾਈ ਨਾ ਕਰੋ ਇਸ ਗੱਲ 'ਤੇ, ਹੁਣ ਲੜਾਈ ਤੁਸੀਂ ਵਧਾ ਰਹੇ ਹੋ। ਤਾਂ ਕੰਵਲ ਨੂੰ ਗੁੱਸਾ ਆ ਜਾਂਦਾ ਹੈ। ਉੱਧਰ ਪਿੰਕੀ ਦੀ ਭੂਆ ਉਸ ਦੀ ਮੰਮੀ ਨੂੰ ਕਹਿੰਦੀ ਹੈ ਕਿ ਦੇਖੋ ਭੈ ਭਾਬੀ, ਤੁਹਾਨੂੰ ਤਾਂ ਸਾਰੀ ਗੱਲ ਦਾ ਪਤਾ ਹੀ ਹੋਊ, ਇਸ ਨੇ ਪਹਿਲਾਂ ਵਾਲੇ ਲੱਛਣ ਨਹੀਂ ਛੱਡੇ, ਕਿਸੇ ਹੋਰ ਮੁੰਡੇ ਨਾਲ ਗੱਲਾਂ ਕਰਦੀ ਹੈ ਅਤੇ ਸਾਡੇ ਘਰ ਵੀ ਇੰਨਾ ਕਲੇਸ਼ ਰਹਿੰਦਾ, ਉਹਨਾਂ ਦੇ ਤਾਂ ਰਹਿਣਾ ਹੀ ਹੈ। ਹੁਣ ਵੇਖੋ ਕਿੰਨੇ ਵਾਰੀ ਤਾਂ ਇੱਥੇ ਲੜ ਕੇ ਹੀ ਆ ਗਈ, ਤੁਹਾਨੂੰ ਤਾਂ ਸਭ ਕੁਛ ਦੱਸਿਆ ਹੀ ਹੋਣਾ ਹੈ। ਪਰ ਪਿੰਕੀ ਦੀ ਮੰਮੀ ਕਹਿੰਦੀ ਹੈ ਕਿ ਐਵੇਂ ਦੀ ਕੋਈ ਗੱਲ ਨਹੀਂ, ਜੇ ਐਵੇਂ ਦੀ ਗੱਲ ਹੁੰਦੀ ਤਾਂ ਸਾਨੂੰ ਪਤਾ ਹੁੰਦਾ। ਉੱਧਰ ਕੰਵਲ ਬਹੁਤ ਗੁੱਸੇ ਵਿੱਚ ਪਿੰਕੀ ਨੂੰ ਬੋਲਣ ਲੱਗ ਜਾਂਦਾ ਹੈ, ਕਹਿੰਦਾ ਹੈ ਕਿ ਤੇਰੀ ਇਹ ਗੱਲ ਗਲਤ ਹੈ। ਪਿੰਕੀ ਕਹਿੰਦੀ ਹੈ, ਤੁਸੀਂ ਲੜਾਈ ਵਧਾ ਰਹੇ ਹੋ, ਮੈਂ ਹੁਣ ਕੁਛ ਨਹੀਂ ਕਿਹਾ। ਤਾਂ ਕੰਵਲ ਕਹਿੰਦਾ ਹੈ ਕਿ ਇਸ ਵਿੱਚ ਲੜਾਈ ਵਧਾਉਣ ਵਾਲੀ ਕਿਹੜੀ ਗੱਲ ਹੈ? ਉਹ ਕਹਿੰਦੀ, ਜਿਹੜੀ ਗੱਲ ਹੈ ਉਹ ਕਰੋ, ਚਲੋ ਚੰਡੀਗੜ੍ਹ ਚੱਲੀਏ। ਤਾਂ ਕੰਵਲ ਨੂੰ ਗੁੱਸਾ ਆ ਜਾਂਦਾ ਹੈ, ਉਹ ਕਹਿੰਦਾ ਹੈ ਕਿ ਇਹ ਮੇਰੇ ਤੋਂ ਕੁਛ ਲੁਕੋ ਰਹੀ ਹੈ। ਤਾਂ ਪਿੰਕੀ ਕਹਿੰਦੀ, ਜੇ ਫੋਨ ਵਿੱਚੋਂ ਕੁਛ ਨਾ ਨਿਕਲਿਆ ਤਾਂ ਮੈਂ ਸਦਾ ਲਈ ਪੇਕੇ ਉੱਠ ਜਾਊਂਗੀ। ਤਾਂ ਕੰਵਲ ਚੁੱਪ ਕਰਕੇ ਬੈਠ ਜਾਂਦਾ ਹੈ। ਉੱਧਰ ਪਿੰਕੀ ਦੀ ਮੰਮੀ ਉਸਦੀ ਭੂਆ ਨੂੰ ਕਹਿੰਦੀ ਹੈ ਕਿ ਇੱਥੇ ਇੰਨੇ ਦਿਨ ਰਹਿ ਕੇ ਗਈ ਹੈ, ਜੇ ਕੋਈ ਗੱਲ ਹੁੰਦੀ ਤਾਂ ਸਾਨੂੰ ਪਤਾ ਹੁੰਦਾ, ਉਹ ਤਾਂ ਖੁਸ਼ੀ-ਖੁਸ਼ੀ ਆਪਣੇ ਘਰ ਗਏ ਹੈ। ਤਾਂ ਪਿੰਕੀ ਦੀ ਭੂਆ ਕਹਿੰਦੀ ਹੈ ਕਿ ਗੱਲ ਤਾਂ ਹੈ, ਪਰ ਉਹ ਤੁਹਾਡੇ ਤੋਂ ਵੀ ਲੁਕੋ ਰੱਖ ਰਹੀ ਹੈ, ਉਹ ਮੇਰਾ ਵੀ ਘਰ ਖਰਾਬ ਕਰ ਰਹੀ ਹੈ, ਆਪਣਾ ਤਾਂ ਉਸਨੇ ਕਰਨਾ ਹੀ ਹੈ। ਉਸ ਉੱਧਰੋਂ ਵਿੱਕੀ ਅਤੇ ਗੌਰਵ ਆ ਜਾਂਦੇ ਹਨ ਤਾਂ ਉਸਦੀ ਮੰਮੀ ਉੱਠ ਕੇ ਚਾਹ ਲੈਣ ਚਲੀ ਜਾਂਦੀ ਹੈ। ਉਹ ਚਾਹ ਲੈ ਕੇ ਆ ਜਾਂਦੀ ਹੈ, ਉਹ ਚਾਹ ਪੀਂਦੇ ਹੈ ਅਤੇ ਫਿਰ ਪਿੰਕੀ ਦੀ ਭੂਆ ਵਿੱਕੀ ਦੀ ਮੰਮੀ ਕਹਿੰਦੀ ਹੈ ਕਿ ਚੱਲ ਵਿੱਕੀ, ਹੁਣ ਆਪਾਂ ਚੱਲੀਏ, ਆਪਾਂ ਤਾਂ ਪਹਿਲਾਂ ਹੀ ਬਹੁਤ ਲੇਟ ਹੋ ਗਏ। ਉੱਧਰ ਜੀਤਾ ਅਤੇ ਸੋਨੂੰ ਸੰਦੀਪ ਨਾਲ ਲੜਨ ਲੱਗ ਜਾਂਦੇ ਹੈ। ਉਹ ਕਹਿੰਦੇ ਹੈ ਕਿ ਤੂੰ ਹੁਣ ਜ਼ਿਆਦਾ ਹੀ ਕੁਛ ਬਣਦੀ ਹੈ, ਚਾਚੀ ਦੀਆਂ ਗੱਲਾਂ ਵਿੱਚ ਆ ਗਈ। ਤਾਂ ਸੰਦੀਪ ਉਸ ਉਹਨਾਂ ਨੂੰ ਕਹਿੰਦੀ ਹੈ ਕਿ ਮੈਂ ਤੁਹਾਨੂੰ ਸਭ ਦਿਖਾ ਦਊਂ, ਤੁਹਾਡੇ ਇਕੱਲਿਆਂ ਦਾ ਘਰ ਨਹੀਂ, ਮੇਰਾ ਵੀ ਘਰ ਹੈ, ਮੇਰੇ ਵੀ ਮਾਂ ਪਿਓ ਦਾ ਘਰ ਹੈ। ਜੇ ਮੈਂ ਹਿੱਸਾ ਮੰਗ ਲਿਆ ਤਾਂ ਤੁਸੀਂ ਫਿਰ ਦੇਖ ਲਿਓ ਤੁਹਾਡੇ ਨਾਲ ਬਣਦੀ ਕੀ। ਤਾਂ ਸੋਨੂੰ ਨੂੰ ਗੁੱਸਾ ਆ ਜਾਂਦਾ ਹੈ ਵੀ ਹੁਣ ਤੂੰ ਹਿੱਸੇ ਮੰਗੇਂਗੀ, ਕਹਿੰਦਾ ਮੈਂ ਸਾਰੇ ਘਰ ਨੂੰ ਅੱਗ ਲਾ ਦੇਊਂਗਾ। ਤਾਂ ਉਹ ਗੁੱਸੇ ਵਿੱਚ ਬਾਹਰ ਚਲਿਆ ਜਾਂਦਾ ਹੈ, ਜਾ ਕੇ ਬਾਹਰ ਤੋੜ ਭੰਨ ਕਰਨ ਲੱਗ ਜਾਂਦਾ ਹੈ। ਕਹਿੰਦੀ ਤਾਂ ਜੀਤਾ ਉਸਨੂੰ ਬੋਲਣ ਲੱਗ ਜਾਂਦੀ, ਕਹਿੰਦੀ ਹੁਣ ਸੌਖੀ ਹੈ ਘਰੇ ਕਲੇਸ਼ ਪਵਾ ਕੇ। ਤਾਂ ਉਹ ਕਹਿੰਦੀ ਮੈਂ ਇਹ ਤਾਂ ਨਹੀਂ ਕਿਹਾ ਸੀ। ਉਹ ਕਹਿੰਦਾ ਹੋਰ ਤੂੰ ਕੀ ਚਾਹੁੰਦੀ ਹੈ, ਤੂੰ ਹਿੱਸਾ ਹੀ ਮੰਗਦੀ ਹੈ ਨਾ, ਚੱਲ ਆ ਤੈਨੂੰ ਮੈਂ ਹਿੱਸੇ ਦੇਵਾਂ। ਤਾਂ ਉਹ ਕਹਿੰਦੀ ਹੈ ਮੈਂ ਕਰਾਂ ਵੀ ਕੀ, ਮੇਰੀ ਜ਼ਿੰਦਗੀ ਤਾਂ ਤੁਸੀਂ ਨਰਕ ਬਣਾ ਦਿੱਤੀ। ਉਹ ਕਹਿੰਦੇ ਸਭ ਕੁਛ ਤਾਂ ਤੈਨੂੰ ਮਿਲ ਰਿਹਾ, ਖਾਣ ਨੂੰ, ਪਹਿਨਣ ਨੂੰ, ਹੋਰ ਤੈਨੂੰ ਕੀ ਚਾਹੀਦਾ ਹੈ, ਸਾਨੂੰ ਸਾਰਾ ਹੀ ਪਤਾ ਹੈ ਤੂੰ ਕਿਸ ਦੀਆਂ ਗੱਲਾਂ ਵਿੱਚ ਆ ਕੇ ਇਹ ਸਭ ਕੁਛ ਬੋਲ ਰਹੀ ਹੈ। ਉਹ ਕਹਿੰਦੀ ਤੁਹਾਨੂੰ ਨਹੀਂ ਪਤਾ ਮੈਂ ਕਿਵੇਂ ਜ਼ਿੰਦਗੀ ਕੱਟ ਰਹੀ ਹਾਂ। ਫਿਰ ਉਹ ਇਕੱਲੀ ਬੈਠ ਕੇ ਵਿਚਾਰੀ ਰੋਣ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਪਰਮਾਤਮਾ ਤੂੰ ਮੇਰੇ ਨਾਲ ਐਂ ਕਿਉਂ ਕੀਤਾ, ਨਾ ਮੈਨੂੰ ਸਹੁਰਿਆਂ ਨੇ ਰੱਖਿਆ ਤਾਂ ਨਾ ਹੀ ਮੇਰੇ ਨਾਲ ਇਹ ਵਧੀਆ ਸਲੂਕ ਕਰਦੇ ਹਨ। ਸਹੁਰੇ ਵੀ ਕਹਿੰਦੇ ਤੂੰ ਵੇਚ ਵੱਟ ਕੇ ਖਾ ਗਈ, ਪਰ ਮੈਂ ਤਾਂ ਸਾਰਾ ਪੈਸਾ ਆਪਣੇ ਪਤੀ ਦੀ ਬਿਮਾਰੀ 'ਤੇ ਹੀ ਲਾ ਦਿੱਤਾ ਸੀਗਾ, ਹੁਣ ਮੈਂ ਤਾਂ ਦੋਨੇ ਪਾਸਿਓਂ ਹੀ ਰਹਿ ਗਈ, ਇਹ ਵੀ ਮੈਨੂੰ ਸਿਆਣਦੇ ਨਹੀਂ। ਉੱਧਰ ਜੀਤਾ ਅਤੇ ਸੋਨੂੰ ਗੁੱਸੇ ਵਿੱਚ ਆਪਣੀ ਚਾਚੀ ਦੇ ਘਰ ਜਾਂਦੇ ਹੈ, ਕਹਿੰਦੇ ਹੈ ਕਿ ਇਸ ਨੇ ਹੀ ਸਭ ਕੁਛ ਸਿਖਾਇਆ ਹੈ, ਆਪਣੇ ਮਗਰੋਂ ਉਸ ਨੂੰ ਸਿਖਾ ਪੜ੍ਹਾ ਕੇ ਆਪਣੇ ਖਿਲਾਫ ਕਰ ਦਿੱਤਾ। ਉਹ ਜਾ ਕੇ ਗੇਟ ਖੜਕਾਉਂਦੇ ਹੈ ਤਾਂ ਦੇਖਦੇ ਹੈ ਉਹ ਘਰ ਨਹੀਂ ਹੁੰਦੀ, ਤਾਂ ਉਹ ਵਾਪਸ ਆ ਜਾਂਦੇ। ਆ ਕੇ ਜੀਤਾ ਸੋਨੂੰ ਨੂੰ ਕਹਿੰਦੀ ਤੁਸੀਂ ਫੋਨ ਕਰੋ ਮਾਮੇ ਹੋਰਾਂ ਨੂੰ, ਤਾਂ ਸੋਨੂੰ ਫੋਨ ਕਰ ਦਿੰਦਾ ਹੈ। ਉੱਧਰ ਸੰਦੀਪ ਕੱਚ ਚੱਕ ਰਹੀ ਹੁੰਦੀ ਹੈ ਤਾਂ ਜੀਤਾ ਆ ਕੇ ਬੋਲਣ ਲੱਗ ਜਾਂਦੀ, ਕਹਿੰਦੀ ਹੁਣ ਬਹੁਤੀ ਚੰਗੀ ਨਾ ਬਣ, ਇੱਥੇ ਹੀ ਖਿਲਾਰਾ ਪਿਆ ਰਹਿਣ ਦੇ, ਮਾਮੇ ਹੋਰੀ ਆਉਂਦੇ ਹੈ ਫਿਰ ਦੇਖਦੇ ਹਾਂ ਕੀ ਬਣਦਾ ਹੈ, ਕੀ ਗੱਲ ਕਰਦੇ ਹਾਂ ਆਪਾਂ ਨੂੰ। ਅਤੇ ਸੋਨੂੰ ਵੀ ਵਿਚਾਰਾ ਉਦਾਸ ਬੈਠ ਜਾਂਦਾ ਹੈ ਕਿਉਂਕਿ ਉਹ ਤਾਂ ਜੀਤਾ ਦੀਆਂ ਚੁੱਕਣਾਂ ਵਿੱਚ ਆਇਆ ਹੁੰਦਾ ਹੈ। ਅਤੇ ਉੱਧਰੋਂ ਮਾਮਾ ਅਤੇ ਮਾਮੀ ਆ ਜਾਂਦੇ ਹੈ, ਸੋਨੂੰ ਉਹਨਾਂ ਨੂੰ ਲੈ ਕੇ ਅੰਦਰ ਆਉਂਦਾ ਹੈ ਅਤੇ ਜੀਤਾ ਨੂੰ ਆਵਾਜ਼ ਦਿੰਦਾ ਹੈ ਪਾਣੀ ਲੈ ਕੇ ਆ। ਜੀਤਾ ਉਹਨਾਂ ਲਈ ਪਾਣੀ ਲੈ ਕੇ ਆਉਂਦੀ ਹੈ।
ਉਹਨਾਂ ਤੋਂ ਹਾਲ ਚਾਲ ਪੁੱਛ ਕੇ ਸੋਨੂੰ ਉਹਨਾਂ ਨੂੰ ਸਾਰੀ ਗੱਲ ਸੁਣਾਉਂਦਾ ਹੈ। ਕਹਿੰਦਾ ਹੈ ਕਿ ਤੁਹਾਡੇ ਸਾਰਿਆਂ ਦੇ ਕਹਿਣ 'ਤੇ ਮੈਂ ਇਸ ਨੂੰ ਆਪਣੇ ਘਰ ਰੱਖਿਆ ਸੀ, ਤਾਂ ਇਹ ਹੁਣ ਮੇਰੇ ਤੋਂ ਹਿੱਸੇ ਮੰਗਣ ਲੱਗ ਪਈ ਹੈ। ਇਹ ਹੁਣ ਬਹੁਤੀ ਸਿਆਣੀ ਹੋ ਗਈ ਹੈ। ਸਭ ਕੁਛ ਤਾਂ ਅਸੀਂ ਇਹਨੂੰ ਦੇ ਰਹੇ ਹਾਂ, ਬੱਚੀ ਵੀ ਅਸੀਂ ਇਸ ਦੀ ਪੜ੍ਹਾ ਰਹੇ ਹਾਂ, ਪਰ ਇਸ ਇਹਨਾਂ ਗੱਲਾਂ ਨੂੰ ਇਹ ਸਮਝਦੀ ਨਹੀਂ। ਫਿਰ ਜੀਤਾਂ ਉਸ ਨੂੰ ਬੁਲਾਉਣ ਅੰਦਰ ਜਾਂਦੀ ਹੈ, ਕਹਿੰਦੀ ਹੈ ਅੰਦਰ ਪਈ ਡੁਸਕੀ ਜਾਂਦੀ ਹੋਣੀ ਹੈ। ਤਾਂ ਸੰਦੀਪ ਸੱਚੀ ਉੱਥੇ ਰੋ ਰਹੀ ਹੁੰਦੀ। ਜਾ ਕੇ ਜੀਤਾਂ ਕਹਿੰਦੀ ਹੈ ਕਿ ਹੁਣ ਅੰਦਰ ਤੈਨੂੰ ਪਤਾ ਨਹੀਂ ਲੱਗਦਾ, ਬਾਹਰ ਮਾਮੇ ਹੋਰੀ ਆਏ ਹੈ ਅਤੇ ਉਹਨਾਂ ਦੀ ਆ ਕੇ ਗੱਲ ਸੁਣ। ਹੁਣ ਅੱਗੇ ਦੇਖਦੇ ਹਾਂ ਉਸ ਦੇ ਮਾਮਾ ਮਾਮੀ ਕੀ ਫੈਸਲਾ ਕਰਦੇ ਆ, ਸੰਦੀਪ ਦੇ ਹੱਕ ਵਿੱਚ ਕਰਦੇ ਹੈ ਜਾਂ ਨਹੀਂ ਕਰਦੇ, ਅਤੇ ਉੱਧਰ ਪਿੰਕੀ ਅਤੇ ਕਮਲ ਦਾ ਅੱਗੇ ਕੀ ਫੈਸਲਾ ਹੁੰਦਾ ਹੈ, ਉਹਨਾਂ ਦੀ ਲੜਾਈ ਵਿੱਚ ਹੁਣ ਕੀ ਬਣੂਗਾ, ਕਿਉਂਕਿ ਪਿੰਕੀ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ, ਜੇ ਫੋਨ 'ਚੋਂ ਨਾ ਕੁਛ ਮਿਲਿਆ ਤਾਂ ਮੈਂ ਪੇਕੇ ਚਲੀ ਜਾਣਾ। ਕਮਲ ਡਰ।